ਲੱਗਿਆ ਕਰਕੇ ਅੱਸੀ ਪਚਾਸੀ ਪਾਵਰ ਆ ਜਿਹੜੀ ਆਪਦੀ ਜਨ-
ਤੋਂ ਹੀ ਲਿਆ ਸੀਗਾ, ਡੇਹਲੋਂ ਤੋਂ ਆ, ਲੁਧਿਆਣੇ ਦੇ ਕੋਲੇ।
ਹਾਂ, ਓਕੇ ਓਕੇ।
ਅੱਗੇ ਵਾਲਿਆਂ ਦੇ ਮਗਰਲੇ ਹੀ ਦੋਨੇ ਅੜਦੇ ਹੁੰਦੇ ਆ।
ਆਹ ਦਿਖਾ ਅਮਰਤ ਮਾੜਾ ਵਿੱਚ। ਅੱਛਾ, ਵਿੱਚ ਜਾਣ ਕੇ ਚਾਰੇ ਬ੍ਰੇਕ ਇਕੱਠੇ ਕੰਮ ਕਰਨ ਲੱਗ ਜਾਂਦੇ ਆ।
ਹਾਂਜੀ, ਚਾਰੇ ਚਾਰੇ ਟਾਇਰ ਇਕੱਠੇ ਲੋਕ ਹੋ ਜਾਂਦੇ ਆ।
ਅੱਛਾ, ਟਾਰੇ ਅੱਛਾ ਲੌਕ ਹੋ ਜਾਂਦੇ ਆ ਉਹ।
ਹਾਂਜੀ।
ਮੈਂ ਕਦੋਂ ਕੋਈ ਲੋ ਤੇ ਹੈ ਹੀ ਉਹ।
ਹਾਂਜੀ, ਲੋ ਹਾਈ ਤੇ ਕਰੀਪਰ ਗੇਅਰ ਵੀ ਹੈ ਜਿਹਨੂੰ ਕਹਿੰਦੇ ਆ ਕਸ਼ੀਏ ਵਾਲਾ, ਬਾਹਲਾ ਸਲੋ।
ਹਾਂ, ਉਹ ਬਣ ਕੇ ਉੱਚਾ ਹੋ ਜਾਂਦਾ ਵਾ ਸੁਪਰ ਸੀਡਰ ਵਾਲਾ।
ਹਾਂਜੀ, ਸੁਪਰ ਸੀਡਰ ਵਾਲਾ।
ਸੁਪਰ ਲਿਓ ਜੀ, ਡਿਊਟ ਫਾਰ ਅੱਸੀ, ਯਾਨੀ ਕਿ ਇਹ ਅੱਸੀ ਐਚ ਪੀ ਵਾਲਾ। ਇਹਦੇ ਬਾਰੇ ਆਪਾਂ ਕੁਝ ਗੱਲਾਂ ਬਾਤਾਂ ਕਰਦੇ ਆ ਟਰੈਕਟਰ ਬਾਰੇ। ਟਰੈਕਟਰ ਹੁਣੇ ਹੀ ਨਵਾਂ ਆਇਆ ਆਪਣੇ ਪਿੰਡ ਦੇ ਵਿੱਚ, ਕੁਛ ਦਿਨ ਹੀ ਹੋਏ ਆ, ਕੌਂਕੇ ਕਲਾਂ ਪਿੰਡ ਦੇ ਵਿੱਚ ਆ ਚੁੱਕਿਆ ਵਿਦ ਬੇਲਰ। ਉਹਦੀ ਡਿਊਟ ਫਾਰ ਅੱਸੀ, ਇਹ ਪਝੱਤਰ ਅੱਸੀ ਪਝੱਤਰ ਐਚ ਪੀ ਵਾਲਾ ਇਹ ਇਹ ਅੱਸੀ ਐਚ ਪੀ ਦੇ ਵਿੱਚ ਵੀ ਆ ਜਾਂਦਾ ਵਾ। ਟਰਬੋ ਵਗੈਰਾ ਨੂੰ ਲੱਗੀ ਹੋਈ ਆ। ਟਰੈਕਟਰ ਬਹੁਤ ਜ਼ਿਆਦਾ ਹੈਵੀ ਆ ਤੇ ਡਿਮਾਂਡ ਵੀ ਪੂਰੀ ਆ ਇਹਨਾਂ ਦੀ ਹੁਣ। ਤੇ ਸਰਵਿਸ ਵਗੈਰਾ ਦੀ ਪਹਿਲਾਂ ਪ੍ਰੋਬਲਮ ਆਉਂਦੀ ਸੀ, ਬਟ ਹੁਣ ਇਹ ਸਾਰੀ ਸ- ਜਿਹੜੀ ਸੋਲੂਸ਼ਨ ਆ, ਸਾਰੇ ਕੁਛ ਸਹੀ ਹੋ ਚੁੱਕਿਆ ਵਾ। ਫਿਰ ਵੀ ਆਪਣੇ ਨਾਲ ਗੱਲਬਾਤ ਕਰੂਗਾ, ਕੁਛ ਕੇ ਟਰੈਕਟਰ ਬਾਰੇ ਦੱਸੂਗਾ ਵੀ ਕਿਵੇਂ ਟਰੈਕਟਰ ਚੱਲਣ ਦੇ ਵਿੱਚ ਆ, ਕਿਵੇਂ ਆ। ਤੁਸੀਂ ਸ਼ੋਅ ਦੇਖ ਸਕਦੇ ਆ, ਆਪਾਂ ਸ਼ੋਅ ਵਾਲਾ ਚੱਕੀ ਹੋਈ ਆ ਵੀ ਟਰਬੋ ਵਗੈਰਾ ਲੱਗੇ ਹੋਏ ਆ ਅੰਦਰ ਇਹਦੇ। ਇਹ ਜ਼ੋਰ ਹੈ ਅੱਸੀ ਪਚਾਸੀ ਐਚ ਪੀ ਜਿੰਨਾ ਹੀ ਮਾਰੀ ਜਾਂਦਾ ਵਾ ਇਹ, ਠੀਕ ਹੈ। ਤੇ ਬਾਕੀ ਟਰਬੋ ਵਗੈਰਾ ਲੱਗਿਆ ਕਰਕੇ ਜ਼ੋਰ ਤੁਹਾਨੂੰ ਪਤਾ ਹੀ ਵੀ ਦਸ ਬਾਹਲਾ ਦੀ ਅੱਠ ਤੋਂ ਦਸ ਐਚ ਪੀ ਤੱਕ ਜਿਹੜੀ ਇਹਦੀ ਪਾਵਰ ਆ ਜਨਰੇਟ ਵੱਧ ਜਾਂਦੀ ਆ ਇਹਦੀ ਆਮ ਨਾਲੋਂ। ਬਾਕੀ ਆਪਣਾ ਵੀਰ ਆ ਆਪਣੇ ਨਾਲ ਮੌਜੂਦ ਆ ਵੀ ਹਰਨੂਰ ਵੀਰ ਆਪਣੇ ਨਾਲ ਮੌਜੂਦ ਆ, ਟਰੈਕਟਰ ਬਾਰੇ ਜਾਣਕਾਰੀ ਕੁਛ ਕੁ ਦਊਗਾ ਵੀ ਟਰੈਕਟਰ ਕਿਵੇਂ ਲਿਆ, ਕਿੱਥੋਂ ਲਿਆ ਤੇ ਇਹ ਉਦੋਂ ਕਿੰਨੇ ਕੁ ਦਾ ਪੈਂਦਾ ਸੀ। ਜੀ ਐਸ ਟੀ ਤੋਂ ਪਹਿਲਾਂ ਦਾ ਲਿਆ ਹੋਇਆ ਇਹ। ਤਕਰੀਬਨ ਇਹਦਾ ਮਹੀਨਾ ਕੁ ਹੋ ਗਿਆ, ਜੀ ਐਸ ਟੀ ਉਹ ਤੋਂ ਬਾਅਦ ਚ ਲਾਗੂ ਹੋਈ ਆ, ਯਾਨੀ ਕਿ ਜੀ ਐਸ ਟੀ ਜਿਹੜੇ ਰੇਟ ਆ ਉਹ ਤੋਂ ਬਾਅਦ ਚ ਡਾਊਨ ਕੀਤੇ ਆ ਜੀ ਐਸ ਟੀ ਨੇ। ਆਪਣਾ ਇਹ ਭਤੀਜਾ ਵਾ, ਆਪਣੇ ਦੋਸਤ ਦਾ ਬੇਟਾ ਟਰੈਕਟਰ ਲੈ ਕੇ ਆਇਆ ਇਹ ਅੱਸੀ ਪਝੱਤਰ, ਹੈ ਤਾਂ ਵੈਸੇ ਪਝੱਤਰ ਐਚ ਪੀ ਵਾਲਾ, ਟਰਬੋ ਟਰਬੋ ਲੱਗਿਆ ਕਰਕੇ ਅੱਸੀ ਪਚਾਸੀ ਪਾਵਰ ਆ ਜਿਹੜੀ ਆਪਦੀ ਜਨਰੇਟ ਕਰ ਜਾਂਦਾ ਵਾ। ਤੇ ਕਿਵੇਂ ਆ ਵੀ ਹਰਨੂਰ, ਪਹਿਲਾਂ ਟਰੈਕਟਰ ਵੀ ਦੱਸ ਵੀ ਚਲਾਉਣ ਦੇ ਵਿੱਚ ਕਿਵੇਂ ਆ ਇਹ?
ਚਲਾਉਣ ਨੂੰ ਪੂਰਾ ਵਧੀਆ ਵੀਰੇ, ਅਸੀਂ ਪੂਰਾ ਅਸੀਂ ਹਲ ਹੁਲ ਪਾ ਕੇ ਜੋ ਕੇ ਦੇਖਿਆ, ਪੂਰਾ ਵਧੀਆ ਜ਼ੋਰ ਮਜ਼ੂਰ ਮਾਰਦਾ।
ਅੱਛਾ, ਕਿੰਨੀ ਪਾਵਰ ਪੂਵਰ ਕਿਵੇਂ ਮਾਰਦਾ ਪੂਰਾ ਜ਼ੋਰ ਵਧੀਆ?
ਪੂਰਾ ਪੂਰਾ ਜ਼ੋਰ।
ਆਮ ਟਰੈਕਟਰ ਦੇ ਮੁਕਾਬਲੇ ਚੰਗਾ ਜ਼ੋਰ ਮਾਰਦਾ?
ਹੂੰ, ਜਿਵੇਂ ਸਾਡੇ ਕੋਲ ਛਪੰਜਾ ਵੀਹ ਸੀਗਾ ਹੈ ਨਾ, ਉਹ ਥੋੜ੍ਹਾ ਕੁ ਜਿਵੇਂ ਸਤਾਰਾਂ ਕੁ ਹਲਾਂ ਦੇ ਥੋੜ੍ਹਾ ਕੁ ਦਬਦਾ ਸੀ, ਇਹ ਨਹੀਂ ਮਤਲਬ ਦਬਦਾ।
ਹੂੰ, ਓਕੇ।
ਇੱਕ ਇਹਦੀ ਬਾਕੀ ਪਾਵਰ ਵੀ ਵੱਡੀ ਉਸ ਹਿਸਾਬ ਨਾਲ।
ਹਾਂ, ਉਹਦੇ ਉਸ ਹਿਸਾਬ ਨਾਲ ਉਹ ਪੈਂਹਠ ਐਚ ਪੀ ਚ ਆਉਂਦਾ ਉਹ ਤਕਰੀਬਨ, ਤੇ ਇਹ ਪਾਵਰ ਵੀ ਜਨਰੇਟ ਆਪਦੀ ਅੱਸੀ ਪਚਾਸੀ ਜਿੰਨੀ ਕਰੀ ਜਾਂਦਾ ਵਾ।
ਹੂੰ, ਹਾਂਜੀ, ਉਹ ਛੋਟਾ ਸੀ। ਹੂੰ। ਹਾਂਜੀ।
ਤੇ ਲਿਆ ਕਿੱਥੋਂ ਸੀ ਮੇਨ ਇਹ ਆਪਦਾ ਆਪਾਂ ਆਪਾਂ ਦੇਖੀਏ ਜੇ?
ਇਹ ਇਹ ਆਪਣਾ ਨੋਨ ਹੀ ਸੀ ਬੰਦਾ, ਉਹਨਾਂ ਨੇ ਏਜੰਸੀ ਲਈ ਸੀਗੀ ਨਵੀਂ ਹੋਈ ਹਾਲੇ।
ਓਕੇ,
ਉਹ ਬਸ ਉਹਨਾਂ ਤੋਂ ਹੀ ਲਿਆ ਸੀਗਾ, ਡੇਹਲੋਂ ਤੋਂ ਆ, ਲੁਧਿਆਣੇ ਦੇ ਕੋਲੇ।
ਹਾਂ, ਅਹਿਮਦਗੜ੍ਹ ਦੇ ਨਾਲ ਡੇਹਲੋਂ ਆ ਜਾਂਦਾ ਹੈ।
ਹਾਂਜੀ, ਉੱਥੋਂ ਲਈ ਆ ਮੁੰਡੇ ਨੇ ਏਜੰਸੀ।
ਓਕੇ, ਇਹ ਉਦੋਂ ਇਹ ਤਕਰੀਬਨ ਉੱਨੀ ਕੁ ਲੱਖ ਦਾ ਸੀ, ਉੱਨੀ ਵੀਹ ਦਾ ਸੀ ਨਾ ਉਦੋਂ, ਇੱਥੇ ਜੇ ਸੀ ਨਾ?
ਹਾਂਜੀ, ਉਨ ਉੱਨੀ ਦਾ ਸੀਗਾ, ਹਾਂਜੀ, ਉੱਨੀ ਕੁ ਦੇ ਨੇੜੇ।
ਹਾਂ, ਉਦੋਂ ਇਹ- ਉਦੋਂ ਬਾਅਦ ਜੀ ਐਸ ਟੀ ਘੱਟ ਗਈ ਕਰਕੇ ਮੇਰੇ ਹਿਸਾਬ ਨਾਲ ਡੇਢ ਦੋ ਲੱਖ ਰੁਪਇਆ, ਡੇਢ ਕੁ ਲੱਖ ਰੁਪਇਆ ਫਰਕ ਪੈ ਗਿਆ ਹੋਊ ਹੁਣ ਇਹਦਾ।
ਬਾਅਦ 'ਚ ਘੱਟ ਗਈ, ਹਾਂਜੀ। ਹਾਂਜੀ, ਹੁਣ ਘੱਟ ਗਿਆ।
ਠੀਕ ਆ। ਤੇ ਹੋਰ ਇਹਦੇ ਕੀ ਖੂਬੀਆਂ ਨੇ ਬ੍ਰੇਕਾਂ ਬਰੂਕਾਂ ਦੀਆਂ? ਕਹਿੰਦੇ ਇਹਦੇ ਬ੍ਰੇਕ ਚਾਰੇ ਹੀ ਇਹਦੇ ਪਾਵਰ ਚ ਆਉਂਦੇ ਆ।
ਹਾਂਜੀ, ਮੂਹਰਲੇ ਵੀ ਬ੍ਰੇਕ ਲੱਗਦੇ ਜਦੋਂ ਆਪਾਂ ਮੋੜਨਾ, ਜਿਵੇਂ ਕੱਦੂ ਕੁੱਦੂ 'ਚ ਮੋੜਨਾ ਹੁੰਦਾ, ਮੂਹਰਲੇ ਬ੍ਰੇਕ ਵੀ ਨਾਲ ਲੱਗਦੇ ਆ।
ਹੂੰ, ਕਿ ਇਹਨਾਂ ਦਾ ਕੋਈ ਅਲੱਗ ਸਿਸਟਮ ਕੀਤੀ ਹੋਈ ਸੁੱਚ ਵਗੈਰਾ ਅਲੱਗ ਇਹਦੀ ਕੋਈ?
ਨਹੀਂ, ਬ੍ਰੇਕ ਇਕੱਠੇ ਲੱਗਦੇ ਆ, ਜਿਵੇਂ ਉਹ ਦੂਜਾ ਹੈਗਾ ਵਾ ਵੀ ਚਾਰੇ ਟਾਇਰ ਇੱਕੋ ਜਿਹੇ, ਡਿਫਰੈਂਸ਼ੀਅਲ ਲੋਕ ਲੱਗ ਜਾਂਦਾ।
ਓਕੇ, ਉਹ ਕ- ਕਿਹੜੀ ਸੁੱਚ ਇਹਦੀ ਉਹ?
ਆਹ ਆਹ ਵਾਲੀ ਚੀਜ਼ ਤੋਂ ਇਹ ਤੋਂ ਮੰਨ ਲਓ ਵੀ ਆਪਣੇ ਟਰੈਕਟਰ ਅੱਗੇ ਵਾਲਿਆਂ ਦੇ ਮਗਰਲੇ ਹੀ ਦੋਨੇ ਅੜਦੇ ਹੁੰਦੇ ਆ।
ਓਕੇ ਓਕੇ, ਅੱਛਾ, ਓਕੇ ਓਕੇ। ਆਹ ਦਿਖਾ ਮਰਤਬਾ ਮਾੜਾ ਵਿੱਚ। ਅੱਛਾ, ਵਿੱਚ ਜਾਲੀ।
ਚਾਰੇ ਚਾਰੇ ਟਾਇਰ ਇਕੱਠੇ ਲੋਕ ਹੋ ਜਾਂਦੇ ਆ।
ਅੱਛਾ, ਟਾਰੇ, ਅੱਛਾ, ਲੋਕ ਹੋ ਜਾਂਦੇ ਆ ਉਹ ਨਾਲੇ ਕੱਦੂ ਕੱਦੂ ਕਰਨ ਵਾਸਤੇ ਉਹ ਲੋਟ ਆ ਜਾਂਦਾ ਉਦੋਂ ਹੈ ਕੰਮ।
ਹਾਂਜੀ ਹਾਂਜੀ ਹਾਂਜੀ।
ਹੋਰ ਵੀ ਚਲਾਉਣ ਚਲਾਉਣ ਨੂੰ ਕਿਵੇਂ, ਖੁੱਲਾ ਖੁੱਲਾ ਬਾਹਰ ਆ ਕਿੰਨਾ, ਕਿਵੇਂ ਆ, ਸਹੀ ਆ ਇਹ? ਉੱਪਰ ਜਾ ਕੇ ਅਮਰਤਵਾ ਸਾਰੇ ਗੇਅਰ ਗੇਅਰ ਗੂਰ ਦਿਖਾ ਦੇ ਸਾਰੇ ਉੱਪਰਲੇ।
ਚਲਾਉਣ ਨੂੰ ਪੂਰਾ ਵਧੀਆ। ਚੇਂਜਰ ਗੇਅਰ ਆ ਇੱਕ ਵੀ ਐਂ ਜਿਹੜੇ ਪੰਜਵੇਂ 'ਚ ਵੀ ਮਗਰ ਬੈਕ ਹੋ ਜਾਂਦਾ, ਪਹਿਲੇ 'ਚ ਵੀ, ਜਿਹੜੇ ਮਰਜ਼ੀ 'ਚ।
ਅੱਛਾ, ਪੰਜ ਗੇਅਰ ਉਦਾਂ ਵਾ ਇਹਦੇ ਤੇ ਇੱਕ ਹੋ ਗਿਆ ਇਹਦਾ ਸਿੱਧਾ ਆਹ ਬੈਕ ਤੇ ਲੋ ਤੇ ਹਾਈ ਉਹ।
ਹਾਂਜੀ ਹਾਂਜੀ ਹਾਂਜੀ। ਲੋ ਹਾਈ ਤੇ ਕਰੀਪਰ ਗੇਅਰ ਵੀ ਹੈ ਜਿਹਨੂੰ ਕਹਿੰਦੇ ਆ ਕਸ਼ਮੀਰ ਵਾਲਾ, ਬਾਹਲਾ ਸਲੋ।
ਹਾਂ, ਉਹ ਬਣ ਕੇ ਉੱਚਾ ਹੋ ਜਾਂਦਾ ਵਾ ਸੁਪਰ ਸੀਡਰ ਵਾਲਾ, ਸੁਪਰ ਸੀਡਰ ਤੇ ਚਲਾਉਣ ਵਾਸਤੇ ਹਨਾ।
ਹਾਂਜੀ, ਸੁਪਰ ਸੀਡਰ ਵਾਲਾ ਗੇਅਰ। ਹਾਂਜੀ
ਤੇ ਟੈਂਕੀ ਟੂੰਕੀ ਤੇਲ ਤੂਲ ਦੀ ਇਹਦੀ ਅੰਦਾਜ਼ਾ ਹੈ ਕਿੰਨੀ ਕਿੰਨੇ ਕੁ ਲੀਟਰ ਦੀ? ਸੱਤਰ ਲੀਟਰ ਦੀ ਹੋਊ?
ਹਾਂਜੀ, ਹੋਊਗੀ ਇੰਨੇ ਕੁ ਦੀ, ਊਂ ਅੰਦਾਜ਼ਾ ਨਹੀਂ ਗਾ।
ਇੰਨੇ ਕੁ ਤਾਂ ਹੈਗੀ ਆ ਨਾ, ਸੱਤਰ ਕੁ ਲੀਟਰ ਦੀ ਤਾਂ ਹੈਗੀ ਆ।
ਹਾਂਜੀ
ਤੇ ਬਾਕੀ ਮੈਂ ਗੂਗਲ ਤੇ ਵੀ ਪੜ੍ਹਿਆ ਸੀ, ਤਕਰੀਬਨ ਇਹ ਸੱਤਰ ਕੁ ਲੀਟਰ ਦੀ ਟੈਂਕੀ ਇਹਦੀ ਹੈਗੀ ਆ ਤੇ ਚਾਰ ਹਜ਼ਾਰ ਸੀਸੀ ਇਹਦੀ ਇੰਜਣ ਆ ਇਹਦੀ।
ਹਾਂਜੀ
ਤੇ ਗੂਗਲ ਦੇ ਆਧਾਰ ਤੇ ਤਿੰਨ ਹਜ਼ਾਰ ਇਹਦੀ ਲੈਫਟ ਕਪੈਸਿਟੀ ਵੀ ਹੈਗੀ, ਆਮ ਨਾਲੋਂ ਸਾਰਿਆਂ ਨਾਲੋਂ ਵੱਧ ਆ ਇਹਦੀ, ਆਮ ਨਾਲੋਂ ਸਾਰਿਆਂ ਨਾਲੋਂ ਵੱਧ ਆ ਇਹਦੀ।
ਹਾਂਜੀ, ਲੈਫਟ ਕਪੈਸਿਟੀ ਜ਼ਿਆਦੇ ਆ। ਹਾਂਜੀ, ਜੈਕ ਵੀ ਡਬਲ ਦਿੱਤੇ ਹੋਏ ਆ ਲੈਫਟ ਕਪੈਸਿਟੀ 'ਚ।
ਹਾਂ, ਟਾਇਰ ਇਹਦੇ ਹੈਗੇ ਆ ਸੋਲਾਂ ਤੀਹ ਦੇ ਆਉਂਦੇ ਆ ਨਾ,
ਹਾਂਜੀ ਹਾਂਜੀ, ਸੋਲਾਂ ਨੌ ਤੀਹ ਦੇ ਆ। ਹਾਂਜੀ।
ਤੀਹ ਦੇ ਆ ਇਹਦੇ ਟਾਇਰ ਹਨਾ। ਇਹ ਜਿਵੇਂ ਆਹ ਲੈਂਕਾ ਲੂੰਕਾ ਜਿਵੇਂ ਤੁਸੀਂ ਪਾ ਕੇ ਦੂ ਕੇ ਦੇਖਿਆ, ਇਹ ਚੀਜ਼ਾਂ ਝਾੜਕ ਝੁੜਕ ਤਾਂ ਨਹੀਂ ਮਾਰਦੇ? ਵਧੀਆ ਵਧੀਆ ਖਿੱਚੇ ਹਲ ਹੁਲ ਪੂਰਾ ਵਧੀਆ ਜ਼ੋਰ ਮਾਰਿਆ ਇਹਨਾਂ ਨੇ।
ਨਹੀਂ ਨਹੀਂ, ਲਿੰਕਾਂ ਪੂਰੀ ਵਧੀਆ। ਹਾਂਜੀ, ਪੂਰਾ ਜ਼ੋਰ ਮਾਰਿਆ ਐ, ਮੰਜੀ ਲਾ ਕੇ ਪੂਰੇ ਹਲਾਂ ਤੇ ਪੂਰਾ ਮਾਰਿਆ ਉਵੇਂ ਜ਼ੋਰ।
ਬਾਕੀ ਆਇਆ ਜੈਕ ਜੁੱਕ ਲੱਗੇ ਹੋਏ ਆ ਇਹਨਾਂ ਨੇ, ਜਿਵੇਂ ਮੰਨ ਲਓ ਗ੍ਰਾਮੇ ਮਸ਼ੀਨ ਅੱਜ ਕੱਲ੍ਹ ਆਪਾਂ ਚਲਾਉਣੀ ਆ, ਮੰਨ ਲਓ ਆਲੂ ਬੀਜਣ ਵਾਲੀ ਗ੍ਰਾਮੇ ਮਸ਼ੀਨ ਵੱਡੀ ਆਉਂਦੀ ਆ, ਲੈਂਥ ਵੀ ਲੰਬੀ ਆ ਤੇ ਭਾਰੀ ਵੀ ਜ਼ਿਆਦਾ ਹੋ ਜਾਂਦੀ ਆ, ਉਹਨੂੰ ਚੱਕਣ ਵਾਸਤੇ ਬਹੁਤ ਵਧੀਆ ਸਿਸਟਮ, ਵਧੀਆ ਚੰਗਾ ਹਨਾ, ਜ਼ੋਰ ਜ਼ੋਰ ਚੰਗਾ ਮਾਰਦਾ ਇਹ।
ਹੂੰ। ਹਾਂਜੀ ਹਾਂਜੀ
ਲੈਫਟ ਕਪੈਸਿਟੀ ਚੰਗੀ ਹੈ, ਤਿੰਨ ਹਜ਼ਾਰ ਦੀ ਹੋ ਗਈ।
ਹਾਂਜੀ।
ਤੇ ਮੇਨ ਪਰਪਸ ਆਪਣਾ ਕੀ ਹੈ ਇਹਨੂੰ ਲੈਣ ਦਾ, ਕੀ ਸੀਗਾ ਇਹਨੂੰ ਮੇਨ ਆਪਣਾ?
ਆਪਣਾ ਵੀਰੇ ਮੇਨ ਪਰਪਸ ਆਪਾਂ ਬੇਲਰ ਚਲਾਉਣਾ ਵਾ, ਪਰਾਲੀ ਗੰਢਾ ਬੰਨਣੀ ਹੈ ਐਤਕੀਂ।
ਓਕੇ
ਬੇਲਰ ਆਪਾਂ ਤਿੰਨ ਚਾਰ ਚਲਾਉਣੇ ਆ, ਫਿਰ ਇੱਕ ਤੇ ਇਹ ਚਲਾਵਾਂਗੇ।
ਓਕੇ, ਜਾਣੀ ਕਿ ਆਪਾਂ ਇਹ ਬੇਲਰ ਤੇ ਇਹ ਵੀ ਚਲਾਵਾਂਗੇ।
ਹਾਂਜੀ।
ਆਪਾਂ ਬੇਲਰ ਲਿਆ ਕਿਹੜਾ ਵਾ?
ਬੇਲਰ ਕਰੋਨ ਦਾ। ਹਾਂਜੀ
ਕਰੋਨ ਦਾ। ਤੇ ਉਹ ਆਪਾਂ ਲੋਕਲ ਲੋਕਲ ਹੀ ਚਲਾਉਣਾ ਉਹ ਜਗਰਾਮਾ ਹਲਕੇ ਦੇ ਵਿੱਚ ਹੀ ਜ਼ਿਆਦਾਤਰ ਕਿ ਪਿੰਡ ਪੁੰਡ ਦੇ ਵਿੱਚ ਹੀ ਚੱਲੂ ਹਨਾ?
ਹਾਂਜੀ ਹਾਂਜੀ ਹਾਂਜੀ, ਨੇੜੇ ਨੇੜੇ। ਪਿੰਡ 'ਚ ਵੀ ਚੱਲੂਗਾ। ਆਪਾਂ ਚਾਰ ਬੇਲਰ ਚਲਾਉਣੇ ਆ ਟੋਟਲ, ਜਿਹੜੇ ਗੋਲ ਗੱਠ ਵਾਲੇ, ਤੇ ਦੋ ਚਲਾਉਣੇ ਆ ਸਕੇਅਰ ਬੇਲਰ ਜਿਹੜੇ ਪਹਿਲਾਂ ਚਲਾਉਂਦੇ ਸੀ।
ਅੱਛਾ, ਦੂਜੇ ਸਿੱਧੀ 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 ਭਰੀ ਵਾਲੇ।
ਹਾਂਜੀ
ਓਕੇ, ਉਹਨਾਂ ਉਹਨਾਂ ਵਾਸਤੇ ਟਰੈਕਟਰ ਸਪੈਸ਼ਲ ਹੋਰ ਲਾਏ ਹੋਣਗੇ ਨਾਲ।
ਹਾਂਜੀ, ਉਹ ਤਾਂ ਪਹਿਲਾਂ ਵੀ ਸੀਗਾ ਇੱਕ ਉਹ।
ਆਹ ਸਾਰਾ ਦਿਖਾ ਦੇ ਵੀ ਆ ਬਾਈ ਹੁਣਾਂ ਕੋਲ ਸਾਰੇ ਰੈਕ ਵਗੈਰਾ ਸਾਰੇ ਖੜੇ ਆ ਚਾਰੇ ਪੰਜੇ।
ਹਾਂਜੀ
ਤੇ ਮੋਬਾਈਲ ਨੰਬਰ ਵੀ ਤੁਹਾਨੂੰ ਆਪਾਂ ਵੀਰ ਦਾ ਆਪਾਂ ਵਿੱਚ ਇੱਕ ਆਪਾਂ ਐਡ ਕਰ ਦਾਂਗੇ, ਜਿਹੜੇ ਵੀਰ ਭਰਾਵਾਂ ਨੇ ਜਾਣੀ ਕਿ ਜਗਰਾਮਾ ਏਰੀਏ ਦੇ ਵਿੱਚ, ਕੌਂਕਿਆਂ ਦੇ ਵਿੱਚ, ਗੁਰੂਸਰ ਦੇ ਡੱਲਾ ਮੱਲੇ ਵਾਲੇ ਪਾਸੇ ਨੂੰ, ਜਿਵੇਂ ਨੇੜੇ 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 ਪਿੰਡ ਕੌਂਕਿਆਂ ਦੇ, ਜੇ ਬੇਲਰ ਜਾਣੀ ਕਿ ਵੀ ਜਦੋਂ ਵੀ ਫ੍ਰੀ ਹੋਣਗੇ ਟਾਈਮ ਲੈ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਤੇ ਭਰੀਆਂ ਵਗੈਰਾ ਥੋੜ੍ਹੀਆਂ ਬੰਨ੍ਹ ਕੇ ਆਉਣਗੇ।
ਹਾਂਜੀ।
ਤੇ ਬਾਕੀ ਮੇਨ ਗੱਲ ਤਾਂ ਵੀ ਟਰੈਕਟਰ ਦੀ ਗਈ ਆ ਵੀ ਟਰੈਕਟਰ ਦੀ ਜਿਹੜੀ ਲੁੱਕ ਆ, ਇੱਕ ਤਾਂ ਸੋਹਣਾ ਬਹੁਤ ਆ ਤੇ ਜ਼ੋਰ ਵੀ ਵੀਰਾ ਬਾਈ ਕਹਿੰਦਾ ਆਪਣਾ ਹਰਨੂਰ ਦੱਸੀ ਜਾਂਦਾ ਵੀ ਜ਼ੋਰ ਵੀ ਚੰਗਾ ਮਾਰਦਾ ਵਾ। ਤੇ ਵੀ ਇਹ ਤੁਹਾਨੂੰ ਦੱਸਿਆ ਕਿ ਨਹੀਂ ਸੀ ਆਪਾਂ ਵੀ ਡਿਊਟ ਫਾਰ ਟਰੈਕਟਰ ਲੈ ਲਈਏ ਯਾਰ?
ਇਹ ਬਸ ਉਹੀ ਬਾਈ ਦੇਖ ਦੂਖ ਕੇ ਵੀ ਐਂ ਨਵੀਂ ਟੈਕਨੋਲੋਜੀ ਲੱਗੀ, ਅਤੇ ਫਿਰ ਬਸ ਅਸੀਂ ਸੋਸ਼ਲ ਮੀਡੀਆ 'ਤੇ ਦੇਖ ਕੇ ਬਸ ਲੈ ਲਿਆ ਫਿਰ ਉਸ ਹਿਸਾਬ ਨਾਲ।
ਹੂੰ ਉਦੋਂ ਤਾਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਏਜੰਸੀ ਮਤਲਬ ਜਲੰਧਰ ਦੇ ਵਿੱਚ ਹੀ ਸੀ ਇੱਕ ਹਨਾ?
ਹਾਂਜੀ, ਪਹਿਲਾਂ ਹੈ ਨਹੀਂ ਸੀ ਆਪਣੇ ਏਰੀਏ 'ਚ।
ਹੂੰ।
ਫਿਰ ਉਹ ਮੁੰਡੇ ਨੇ ਨਾਲ ਹੀ ਏਜੰਸੀ ਵੀ ਲੈ ਲਈ ਅਤੇ ਨਾਲ ਹੀ ਫਿਰ ਅਸੀਂ ਟਰੈਕਟਰ ਲੈ ਲਿਆ।
ਓਕੇ, ਤੇ ਸਰਵਿਸ ਵਗੈਰਾ ਸਾਰੀ ਹੁਣ ਓਕੇ ਆ ਉੱਥੋਂ ਉਹਦੀ? ਵੀ ਉੱਥੋਂ ਸਾਰਾ ਸਮਾਨ ਤੁਹਾਨੂੰ ਮਿਲੂਗਾ ਉੱਥੋਂ?
ਹਾਂਜੀ, ਹਾਲੇ ਤਾਂ ਹਾਂਜੀ, ਉਹ ਕਹਿੰਦੇ ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ ਸਾਰਾ ਸਮਾਨ।
ਹਾਂ, ਪਹਿਲਾਂ ਇਹਨੂੰ ਪ੍ਰੋਬਲਮ ਲੋਕ ਤਾਂ ਘੱਟ ਲੈਂਦੇ ਸੀਗੇ, ਜਿੱਥੇ ਤੱਕ ਮੈਨੂੰ ਪਤਾ ਵਾ ਵੀ ਇਹਦੀ ਸਰਵਿਸ ਘੱਟ ਹੁੰਦੀ ਸੀ ਉਦੋਂ ਵੀ, ਜਿਵੇਂ ਉਦੋਂ ਨਾ ਏਜੰਸੀਆਂ ਸੀ ਜਿਹੜੀਆਂ ਨੇਪਾਲ ਵਾਲੇ ਪਾਸੇ ਨੂੰ ਜ਼ਿਆਦਾ ਸੀਗੀਆਂ, ਤੇ ਜਿਹੜਾ ਸਮਾਨ ਸਮੂਨ ਆ ਉਹ ਤਕਰੀਬਨ ਤਕਰੀਬਨ ਹੁਣ ਇਹਦਾ ਮਿਲਣਾ ਸ਼ੁਰੂ ਹੋ ਹੀ ਜਾਣਾ ਸਾਰੇ ਪਾਸੇ।
ਹੂੰ। ਹਾਂਜੀ, ਦੂਰ ਜਾਣਾ ਪੈਂਦਾ ਸੀ ਫਿਰ। ਹੈਗੀਆਂ। ਹਾਂਜੀ। ਹਾਂਜੀ।
ਤੇ ਕੰਪਨੀ ਉਹ ਇਹਦੀ ਗਾਰੰਟੀ ਗਰੰਟੀ ਦਾ ਕੀ ਕਹਿੰਦੀ ਆ?
ਹਾਂਜੀ।
ਵੈਸੇ ਤਾਂ ਪੰਜ ਹਜ਼ਾਰ ਘੰਟੇ ਤੱਕ ਦੀ ਹੁੰਦੀ ਆ ਸਾਰਿਆਂ ਦੀ, ਪੰਜ ਹਜ਼ਾਰ ਘੰਟੇ ਤੱਕ ਦੀ ਇਹ ਟਰੈਕਟਰ ਦੀ ਗਾਰੰਟੀ ਆ, ਗਾਰੰਟੀ ਹੁੰਦੀ ਆ ਸਾਰਿਆਂ ਦੀ।
ਹਾਂਜੀ।
ਥੱਲੇ ਦਿਖਾਈ ਅਮਰਤਪਾਲ, ਸਾਰਾ ਸਾਰਾ ਦਿਖਾ ਦੇ ਵੀ ਆਹ ਆਹ ਦਿਖਾ ਵੀ ਇਹਦੇ ਕੱਲੇ ਕੱਲੇ ਬ੍ਰੇਕ ਆ ਜਿਹੜੇ ਕੱਲੇ ਕੱਲੇ ਬ੍ਰੇਕ ਇਹਦੇ ਤੇਲ ਵਾਲੇ ਆ ਬ੍ਰੇਕ, ਦੂਜੇ ਡਿਸਕ ਬ੍ਰੇਕ ਆ ਇਹਦੇ। ਬਾਕੀ ਇਹ ਪਝੱਤਰ ਐਚ ਪੀ ਦੇ ਵਿੱਚ ਆਉਂਦਾ, ਅੱਸੀ 'ਚ ਵੀ ਆਉਂਦਾ, ਇਹ ਪੰਜਾਹ ਵਾਲਾ ਵੀ ਹੈਗਾ ਵਾ। ਇਹਦੀ ਜਿਹੜੀ ਆ ਤਿੰਨ ਹਜ਼ਾਰ ਤੱਕ ਦੀ ਇਹਦੀ ਲਿਫਟ ਕਪੈਸਿਟੀ ਆ, ਚਾਰ ਹਜ਼ਾਰ ਸੀਸੀ ਇਹਦਾ ਇੰਜਣ ਆ ਤੇ ਸੱਤਰ ਲੀਟਰ ਦੀ ਇਹਦੀ ਹੈਗੀ ਆ ਜੀ ਫਿਊਲ ਟੈਂਕ ਦਾ, ਡੀਜ਼ਲ ਟੈਂਕ। ਤੇ ਸੀ ਆਰ ਡੀ ਦੇ ਵਿੱਚ ਇਹ ਇੰਜਣ ਹੋ ਗਿਆ ਹੋ ਕੇ ਚੁੱਕੇ ਆ। ਤੇ ਦੋ ਹਜ਼ਾਰ ਛੱਬੀ ਦੇ ਵਿੱਚ ਜਨਵਰੀ ਫਰਵਰੀ ਮਹੀਨੇ ਦੇ ਵਿੱਚ ਤਕਰੀਬਨ ਤਕਰੀਬਨ ਪੱਚੀ ਐਚ ਪੀ ਤੋਂ ਲੈ ਕੇ ਟਰੈਕਟਰ ਸਾਰੇ ਸੀ ਆਰ ਡੀ ਹੋ ਜਾਣੇ ਆ, ਪੱਚੀ ਤੋਂ ਤੀਹ ਐਚ ਪੀ ਤੋਂ ਲੈ ਕੇ। ਵੀ ਜਿਹਨੇ ਟਰੈਕਟਰ ਹੁਣ ਲੈਣੇ ਆ ਛੋਟੀ ਪਾਵਰ ਵਾਲੇ ਪੰਜਾਹ ਐਚ ਪੀ ਤੱਕ, ਤਾਂ ਤੁਹਾਨੂੰ ਹੁਣ ਡੀ I ਦੇ ਵਿੱਚ ਮਿਲ ਜਾਣੇ ਆ, ਨਹੀਂ ਇਸ ਤੋਂ ਬਾਅਦ 'ਚ ਟਰੈਕਟਰ ਤੁਹਾਨੂੰ ਡੀ I ਦੇ ਵਿੱਚ ਨਹੀਂ ਮਿਲਣਗੇ, ਉਸ ਤੋਂ ਬਾਅਦ ਤੁਹਾਨੂੰ ਇਹ ਮੁਸ਼ਕਲ ਹੋ ਜਾਣਾ ਵਾ। ਨਾਲੇ ਪੀ ਟੀ ਓ ਦੀ ਪੰਜ ਸੌ ਚਾਲੀ, ਸੱਤ ਸੌ ਪੰਜਾਹ ਤੇ ਇੱਕ ਹਜ਼ਾਰ ਤੱਕ ਦੀ ਜਨਰੇਟ ਕਰਦੀ ਆ ਆਪਦੀ ਇਹ, ਜਿਹੜੀ ਆਪਸ਼ਨਸ ਨੇ ਪੰਜ ਸੌ ਚਾਲੀ, ਸੱਤ ਸੌ ਤੇ ਸੱਤ ਸੌ ਪੰਜਾਹ ਤੇ ਇੱਕ ਹਜ਼ਾਰ ਤੱਕ ਦੀ। ਟਰੈਕਟਰ ਉਦੋਂ ਆਪਾਂ ਜਾ ਕੇ ਪਹਿਲਾਂ ਟਰੈਕਟਰ ਨਾਲ ਹੀ ਲੈ ਲਿਆ ਨਾ ਇਹ।
ਹਾਂਜੀ ਹਾਂਜੀ।
ਇਹ ਮਤਲਬ ਪੰਜਾਹ ਐਚ ਪੀ ਚ ਤੇ ਸੱਤਰ ਚ ਵੀ ਤੇ ਪਝੱਤਰ ਚ ਵੀ, ਸੱਠ ਵਾਲਾ ਉਹਦੇ ਵਿੱਚ ਵਿਚਾਲੇ ਦਾ ਨਹੀਂ,
ਹੂੰ। ਉਹ ਆਉਂਦੇ ਆ ਉਹ, ਹਾਂਜੀ, ਉਹ ਹੈਗੇ। ਨਹੀਂ, ਸੱਠ ਵਾਲਾ ਨਹੀਂ, ਉਹ ਹੈਗੇ ਐਗਰੋ ਲੈਕਸ, ਇਹ ਹੈਗਾ ਐਗਰੋ ਮੈਕਸ।
ਹਾਂ ਐਗਰੋ ਮੈਕਸ ਤੇ ਉਹ ਮੈਂ ਜਿਹੜਾ ਪੰਜਾਹ ਵਾਲਾ ਐਗਰੋ ਲੈਕਸ ਆ ਨਾ ਉਹ, ਉਹਦੀ ਆਪਾਂ ਵੀਡੀਓ ਪਹਿਲਾਂ ਬਣਾ ਚੁੱਕੇ ਆ ਵੀ ਐਗਰੋ ਪੰਜਾਹ ਦੀ ਜਿਹੜਾ ਐਗਰੋ ਲੈਕਸ ਆਉਂਦਾ ਉਹ ਆਪਣੇ ਪਿੰਡ ਪਹਿਲਾਂ ਆ ਚੁੱਕਿਆ ਵਾ ਇੱਕ, ਉਹ ਉਹਦੀ ਵੀਡੀਓ ਪਹਿਲਾਂ ਆਪਾਂ ਬਣਾ ਚੁੱਕੇ ਆ।
ਹਾਂਜੀ, ਜਿਹੜੇ ਹਾਂ ਲੈਕਸ ਆ। ਹਾਂਜੀ। ਹਾਂਜੀ।
ਇਹਦਾ ਭਾਰ ਦੀ ਗੱਲ ਕਰੀਏ ਤਾਂ ਜੀ ਪੱਚੀ ਸੌ ਸੱਠ ਆ, ਜਿਹੜੀ ਲੈਂਥ ਆ ਇਹਦੀ ਚੌਂਤੀ ਸੌ ਪੰਤਾਲੀ ਦੀ ਆ, ਜਿਹੜੀ ਵੀਲ ਜਿਹੜੀ ਬੇਸ ਆ ਜਿਹੜਾ ਇੱਕੀ ਸੌ ਸਤਾਹਠ ਐਮ ਆ, ਜਿਹੜੀ ਗਰਾਊਂਡ ਜਿਹੜੀ ਕਲੀਅਰੈਂਸ ਆ ਜਿਹੜੀ ਉਹ ਚਾਰ ਸੌ ਐਮ ਐਮ ਦੀ ਹੈ। ਬਾਕੀ ਵੀਰ ਨੇ ਬੇਲਰਾਂ ਵਾਸਤੇ ਸਪੈਸ਼ਲ ਟਰੈਕਟਰ ਲਿਆਂਦਾ ਵਾ ਤੇ ਮੋਬਾਈਲ ਨੰਬਰ ਵੀਰ ਉਹਨਾਂ ਦਾ ਆਪਾਂ ਸਕਰੀਨ ਦੇ ਉੱਪਰ ਚਲਾਵਾਂਗੇ। ਜਗਰਾਉਂ ਹਲਕੇ ਦੇ ਵਿੱਚ ਲੋਕਲ ਲੋਕਲ ਪਿੰਡਾਂ ਦੇ ਵਿੱਚ ਕੌਂਕੇ ਗੁਰੂਸਰ ਜਾਂ ਕੌਂਕੇ ਦੇ ਨਾਲ ਦੇ ਪਿੰਡਾਂ ਦੇ ਵਿੱਚ ਚਲਾਉਣ ਵਾਸਤੇ ਟਰੈਕਟਰ ਲਿਆਂਦਾ ਵੀਰ ਉਹਨਾਂ ਨੇ ਇਹ। ਤੇ ਚਾਰ ਬੇਲਰ ਦੇ ਨਾਲ ਰੈਕ ਨੇ ਵਿਦ। ਮੋਬਾਈਲ ਨੰਬਰ ਵੀਰ ਉਹਨਾਂ ਦਾ ਸਕਰੀਨ ਦੇ ਉੱਪਰ ਚੱਲਦਾ ਵਾ। ਤੇ ਆਹ ਬੇਲਰ ਆ ਕਰੋਨੇ ਦਾ। ਪਰਾਲੀ ਦੀਆਂ ਗੱਠਾਂ ਬਣਾਉਣ ਲਈ ਤੁਸੀਂ ਵੀਰ ਤੋਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਸਾਰੀ ਗੱਲਬਾਤ ਕਰਕੇ ਆਪਦਾ ਟਾਈਮ ਫਿਕਸ ਕਰ ਸਕਦੇ ਆ। ਕਿ ਵੀਰ ਕਹਿੰਦਾ ਵੀ ਟਰੈਕਟਰ ਚਲਾਉਣ ਦੇ ਵਿੱਚ ਪੂਰਾ ਵਧੀਆ ਰਿਹਾ, ਜ਼ੋਰ ਪੂਰਾ ਵਧੀਆ ਮਾਰਦਾ ਵਾ। ਅਤੇ ਬਾਕੀ ਇਹਦਾ ਪਾਵਰ ਦੀ ਗੱਲ ਕਰਦੇ ਆ ਤਾਂ ਜਿਹੜੀ ਪੀ ਟੀ ਓ ਇਹਦੀ ਅਠਾਹਠ ਪੁਆਇੰਟ ਅੱਠ ਆ, ਗੂਗਲ ਦੇ ਆਧਾਰ ਦੇ ਉੱਤੇ ਤੁਹਾਨੂੰ ਦੱਸ ਰਹੇ ਹਾਂ। ਦੋ ਸੌ ਅੱਸੀ ਇਹਦੀ ਟਾਰਕ ਆ, ਠੀਕ ਹੈ। ਪਝੱਤਰ ਅੱਸੀ ਐਚ ਪੀ ਇਹਦੇ ਵਿੱਚ ਆਉਂਦਾ, ਇਹ ਪੰਜਾਹ 'ਚ ਵੀ ਆਉਂਦਾ, ਐਗਰੋ ਲੁਕਸ ਵੀ ਆਉਂਦਾ, ਐਗਰੋ ਮੈਕਸ ਦੇ ਵਿੱਚ ਆ ਇਹ, ਮੈਗਰੋ ਮੈਕਸ ਆ ਇੱਕ, ਐਗਰੋ ਲੁਕਸ ਦੇ ਵਿੱਚ ਆ। ਚਾਰ ਹਜ਼ਾਰ ਇਹਦੀ ਕਪੈਸਿਟੀ ਆ ਇਹਦੀ ਹੈਗੀ ਇੰਜਣ ਸੀ ਸੀ, ਬਾਈ ਸੌ ਇਹਦੀ ਹੈਗੀ ਆ ਜੀ ਰੇਟਿੰਗ ਆਰ। ਗੇਅਰਾਂ ਦੇ ਹਿਸਾਬ ਨਾਲ ਦੇਖੀਏ ਤਾਂ ਪੰਜ ਇਹਦੇ ਲੋ ਹੋ ਗਏ, ਪੰਜ ਇਹਦੇ ਹਾਈ ਹੋ ਗਏ ਅਤੇ ਬਾਕੀ ਇਹਦੇ ਦੂਜੇ ਪੰਜ ਹੀ ਉਹਨਾਂ ਨੂੰ ਸਲੋ ਕਰਨ ਵਾਸਤੇ ਨਾਲ ਗੇਅਰ ਇੱਕ ਹੋਰ ਲੱਗਿਆ ਹੋਇਆ ਵਾ। ਇਹ ਫਿਨਿਸ਼ਿੰਗ ਵਗੈਰਾ ਬਹੁਤ ਸੋਹਣੀ ਆ, ਟਰਬੋ ਵਗੈਰਾ ਬਹੁਤ ਸੋਹਣੀ ਫਿਟਿੰਗ, ਪੈਪ ਦੀ ਵਿੱਚ ਫਿਟਿੰਗ ਵਗੈਰਾ ਬਹੁਤ ਸੋਹਣੀ, ਕਲਰ ਬਹੁਤ ਪਿਆਰਾ, ਫਰੰਟ ਲੁੱਕ ਬਹੁਤ ਸੋਹਣੀ ਆ, ਇੰਟਰਕੂਲਰ ਵਗੈਰਾ ਬਹੁਤ ਵਧੀਆ ਲੱਗੇ ਹੋਏ ਵਧੀਆ ਢੰਗ ਤਰੀਕੇ ਨਾਲ, ਏਅਰ ਫਿਲਟਰ ਵਗੈਰਾ ਲੱਗਿਆ ਹੋਇਆ ਵਾ। ਉਹ ਬਣ ਕੇ ਉੱਚਾ ਹੋ ਜਾਂਦਾ ਵਾ ਸੁਪਰ ਸੀਡਰ ਵਾਲਾ, ਸੁਪਰ ਸੀਡਰ ਤੇ ਚਲਾਉਣ ਵਾਸਤੇ ਨਾ।
ਵਾਲਾ ਬਾਹਲਾ ਸਲੋ। ਹਾਂਜੀ, ਸੁਪਰ ਸੀਡਰ ਵਾਲਾ ਜੀ।
ਬਾਕੀ ਇਹ ਜਿਹੜੀ ਫਰੰਟ ਲੁੱਕ ਆ ਇਹਦੀ, ਲਾਈਟਾਂ ਵਗੈਰਾ ਬਹੁਤ ਜ਼ਿਆਦਾ ਸੋਹਣੀਆਂ ਨੇ, ਪ੍ਰੋਜੈਕਟਰ ਲੈਂਪ ਵਾਂਗੂ, ਜਿਵੇਂ ਪ੍ਰੋਜੈਕਟਰ ਲੈਂਪ ਆਉਂਦੇ ਜਿਵੇਂ ਗੱਡੀਆਂ ਦੇ ਵਿੱਚ ਆਉਂਦੇ, ਜਿਵੇਂ ਲਾਈਟਾਂ ਆਉਂਦੀਆਂ ਨੇ ਪ੍ਰੋਜੈਕਟਰ ਲੈਂਪ ਵਾਲੀਆਂ, ਬੜੀਆਂ ਸੋਹਣੀਆਂ ਲਾਈਟਾਂ ਉੱਦਾਂ ਦੀਆਂ। ਬੜੀ ਘੈਂਟ ਲੁੱਕ ਆ ਇਹਦੀ ਸਾਰੀ, ਤੁਸੀਂ ਦੇਖ ਸਕਦੇ ਆ। ਫਰੰਟ ਲੁੱਕ ਦੇਖੋ ਕਿੰਨੀ ਸੋਹਣੀ ਹੈ, ਰੰਗ ਪਿਆਰਾ ਬਹੁਤ ਆ, ਚਲਾਵਾ ਬਹੁਤ ਸੋਹਣਾ ਟਰੈਕਟਰ, ਜ਼ੋਰ ਵੀ ਪੂਰਾ ਮਾਰਦਾ। ਬਾਈ ਸੌ ਪੰਜਾਹ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦੀ ਇਹਦੀ ਲਿਫਟ ਕਪੈਸਿਟੀ ਜਨਰੇਟ ਕਰਦੀ ਆ, ਆਪਦੇ ਆਪ ਨੂੰ ਕਰਦਾ ਇਹ।